ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਹਾਂਜੀ ਦੋਸਤੋ, ਅਸੀਂ ਬਹੁਤ ਸਾਰੇ ਸਿੰਗਰਾਂ ਦੀਆਂ ਵੀਡੀਓ ਦੇਖੀਆਂ ਨੇ, ਜਿਨ੍ਹਾਂ ਵਿੱਚੋਂ ਕਿ ਕਈ ਸਿੰਗਰਾਂ ਨੇ ਆਪ ਹੀ SIDHU MOOSE WALE ਦੇ ਬਾਰੇ ਬੋਲਣ ਤੇ ਜਿਹੜੀਆਂ ਕਿ ਉਹ ਇੰਟਰਵਿਊਆਂ ਕੀਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਗੀਤੇ ਜ਼ੈਲਦਾਰ ਦੀ ਕੁਝ ਦਿਨ ਪਹਿਲਾਂ ਹੀ ਇੱਕ ਇੰਟਰਵਿਊ ਹੋਈ ਸੀਗੀ, ਜਿਸ ਦੇ ਵਿੱਚ ਕਿ ਗੀਤੇ ਜ਼ੈਲਦਾਰ ਕੋਲੋਂ ਸਿੱਧੂ ਮੂਸੇਵਾਲੇ ਬਾਰੇ ਕੁਝ ਪੁੱਛਿਆ ਗਿਆ, ਜਿਸ ਦੇ ਉੱਪਰ ਕਿ ਉਹਨਾਂ ਨੇ ਬੜੇ ਹੀ ਵਿਸਤਾਰ ਦੇ ਨਾਲ ਸਿੱਧੂ ਮੂਸੇਵਾਲੇ ਦੇ ਬਾਰੇ ਦੱਸਿਆ। ਉਹਨਾਂ ਨੇ ਇਹ ਵੀ ਕਿਹਾ ਕਿ ਮੈਨੂੰ ਸਿੱਧੂ ਮੂਸੇਵਾਲੇ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕਿ ਉਹ ਵਧੀਆ ਵੀ ਲੱਗਦੀਆਂ ਸੀਗੀਆਂ। ਸਿੱਧੂ ਮੂਸੇਵਾਲੇ ਦੇ ਲਿਖਣ ਅਤੇ ਗਾਉਣ ਦੇ ਬਾਰੇ ਗੀਤਾ ਜ਼ੈਲਦਾਰ ਕੀ ਕੁਝ ਬੋਲਿਆ ਆ ਅਤੇ ਉਹਨਾਂ ਨੇ ਸਿੱਧੂ ਮੂਸੇਵਾਲੇ ਦੇ ਲਿਖਣ ਗਾਉਣ ਦੇ ਢੰਗ ਨੂੰ ਕਿਵੇਂ ਵਿਸਤਾਰ ਦੇ ਨਾਲ ਦੱਸਿਆ ਆ। ਆ ਤੁਹਾਨੂੰ ਵੀ ਅਸੀਂ ਗੀਤੇ ਜ਼ੈਲਦਾਰ ਦੀ ਉਹ ਵੀਡੀਓ ਦਿਖਾ ਦਿੰਦੇ ਆ, ਜਿਸ ਦੇ ਵਿੱਚ ਕਿ ਗੀਤੇ ਜ਼ੈਲਦਾਰ ਨੇ ਸਿੱਧੂ ਮੂਸੇਵਾਲੇ ਦੀ ਜ਼ਿੰਦਗੀ ਨੂੰ ਬਿਆਨ ਕੀਤਾ ਆ। ਹਾਂਜੀ ਦੋਸਤੋ, ਬਿਨਾਂ ਦੇਰੀ ਕੀਤੇ ਦੇਖੋ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ।
ਦੀ ਸਿੱਧੂ ਮੂਸੇਵਾਲਾ, ਠੀਕ ਹੈ, ਉਹਨਾਂ ਬਾਰੇ ਕਦੇ ਮੁਲਾਕਾਤ, ਕਦੇ ਗੱਲ ਹੋਈ ਹੋਵੇ, ਕੁਝ ਵੀ ਤੁਹਾਡੀ ਮੈਮਰੀ ਹੋਵੇ, ਪਲੀਜ਼ ਸ਼ੇਅਰ ਕਰੋ।
ਹਾਂਜੀ। ਅ, ਸਿੱਧੂ ਅ, ਮੂ- ਨਾਲ ਮੈਂ ਤੇ ਸਿੱਧੂ ਵੀ ਇੱਕੋ, ਮੈਂ ਉਹਦੇ ਨਾਲ ਵੀ ਇੱਕੋ ਵਾਰੀ ਅਸੀਂ ਇਕੱਠੇ ਹੋਏ ਹਾਂ।
ਜੀ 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 ਜੀ।
ਬਾਅਦ ਜਿੱਦਣ ਉਹਦਾ ਹੈਪਨ ਹੋਇਆ, ਉਸ ਦਿਨ ਮੈਂ ਸੋਚਿਆ, ਮੈਂ ਕਿਹਾ ਦੇਖੋ ਬੰਦਾ ਆਪਣੇ ਏਰੀਏ ਬਾਰੇ ਕਿੰਨਾ ਚੰਗਾ ਸੋਚਦਾ ਵੀ ਮੇਰੇ ਪਿੰਡਾਂ ਦੇ ਲੋਕ ਇੰਨਾ, ਤੇ ਮੈਂ ਕਿਹਾ ਦੇਖੋ ਉਸ ਬੰਦੇ ਦੀ ਰੈਕੀ ਵੀ ਉਹਦੇ ਪਿੰਡਾਂ ਵਿੱਚੋਂ ਹੀ ਹੋ ਗਈ।
ਹੂੰ।
ਸੋ ਬਹੁਤ ਚੰਗਾ ਸੀ, ਬਹੁਤ ਵਧੀਆ ਲਿਖਦਾ ਸੀ। ਅਹ ਬੇਸ਼ੱਕ ਗਾਣੇ ਚੱਕਵੇਂ ਸੀ, ਪਰ ਗੱਲ ਗੱਲ ਇਹ ਵੀ ਚੱਕਵੇਂ ਗਾਣੇ ਜੇ ਲੋਕਾਂ ਨੂੰ ਪਸੰਦ ਰਹੇ, that means ਉਹ ਗਾਣੇ ਬਹੁਤ ਚੰਗੇ ਸੀ।
ਜੀ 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 ਜੀ।
ਬਹੁਤ ਸਾਰੇ ਉਹਨੇ ਗਾਣੇ ਉਹ ਲਿਖੇ ਜਿਹੜੇ ਕਿ ਲੋਕਾਂ ਨੂੰ ਜਮੇ ਐਂ ਲੱਗਦਾ ਵੀ ਇਹ ਬੰਦਾ ਲਿਖ ਹੀ ਨਹੀਂ ਸਕਦਾ।
ਜੀ ਜੀ ਜੀ।
ਸੋ ਇਹੋ ਜਿਹੇ ਆਰਟਿਸਟ ਬਹੁਤ ਘੱਟ ਮਾਰਕੀਟ 'ਚ ਆਉਂਦੇ ਨੇ ਤੇ I think ਉਹਨੂੰ ਬਹੁਤ ਲੰਮੀ ਲਾਈਫ ਮਿਲਣੀ ਚਾਹੀਦੀ ਸੀ, ਜ਼ਰੂਰੀ ਸੀ।
ਜੀ ਜੀ ਜੀ।
ਹਾਂਜੀ ਦੋਸਤੋ, ਇਹ ਸੀਗੀ ਗੀਤੇ ਜ਼ੈਲਦਾਰ ਦੀ ਇੰਟਰਵਿਊ, ਜਿਸ ਦੇ ਵਿੱਚ ਕਿ ਉਹਨਾਂ ਨੇ ਸਿੱਧੂ ਮੂਸੇਵਾਲੇ ਬਾਰੇ ਦੱਸਿਆ ਆ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਸਿੱਧੂ ਮੂਸੇਵਾਲੇ ਨਾਲ ਸਿਰਫ ਮੈਂ ਇੱਕ ਵਾਰ ਮਿਲਿਆ ਆ। ਹਾਂਜੀ ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।